ਮੰਗਣ ਨੂੰ ਤਾਂ ਕੋਈ ਵੀ ਜਿੰਦੜੀ ਮੰਗ ਸਕਦਾ, ਪਰ ਤੇਰੇ ਵਾਂਗੂ ਕੌਣ ਅਸਾਂ ਨੂੰ ਰੰਗ ਸਕਦਾ।
ਉਹ ਉੱਥੇ ਕਲਾਕਾਰ ਡਿਸਾਈਡ ਕਰਨ ਵੇਲੇ ਸੋਚਦਾ ਸੀ ਵੀ ਯਾਰ ਵੀ ਇਹਨੂੰ ਬੁਲਾ ਤਾਂ ਲਵਾਂ, ਪਰ ਇਹ ਚੱਲਣਾ ਨਹੀਂ, ਇਹਨੂੰ ਜਾਣਦਾ ਕੋਈ ਨਹੀਂ, ਮੈਂ ਉਹਨੂੰ ਬੁਲਾਵਾਂ ਜਿਹੜਾ ਮਸ਼ਹੂਰ ਹੈ।
ਚੱਲਦਾ ਕਿਹੜਾ? ਹਾਂ। ਹੂੰ।
ਤੇ ਨੈਚੁਰਲੀ ਗੱਲ ਹੈ, ਜਿਹੜਾ ਮਸ਼ਹੂਰ ਹੋਇਆ ਉਹ ਕੋਈ ਕੀਮਤ ਭਰ ਕੇ ਮਸ਼ਹੂਰ ਹੋਇਆ ਨਾ, ਤਾਂ ਉਹ ਫਿਰ ਕੀਮਤ ਤਾਂ ਵਸੂਲੂਗਾ ਨਾ ਤੁਹਾਡੇ ਤੋਂ।
ਹੂੰ।
ਮੰਗਣ ਨੂੰ ਤਾਂ
ਜਦੋਂ ਰਾਈਟਰ ਸਿੰਗਰ ਕੋਲ ਜਾਊਗਾ ਕਿ ਮੇਰਾ ਗਾਣਾ ਕਰੋ, ਉਦੋਂ ਕੁਦਰਤੀ ਗੱਲ ਆ ਵੀ ਉਹਦਾ ਮੁੱਲ ਘਟੂਗਾ।
ਹੂੰ। ਮੁੱਲ ਘੱਟ ਜੂਗਾ।
ਜ਼ੋਰੋ ਜਬਰੀ
ਕਲਾਕਾਰ ਜਿਹੜਾ ਉਹ ਪਹਿਲਾਂ ਇੱਕ ਗੁੰਮਨਾਮੀ ਦੇ ਰਸਤੇ ਤੋਂ ਨਿਕਲਦਾ, ਉਹ ਸ਼ੋਹਰਤ ਤੱਕ ਪਹੁੰਚਣ ਲੱਗਿਆ ਉਹਨੂੰ ਟਾਈਮ ਲੱਗਦਾ।
ਹੂੰ।
ਵਾਲੀ ਹੁੰਦੀ
ਅੱਜ ਦੀ ਡੇਟ ਦੇ ਵਿੱਚ ਦੁਨੀਆ ਜਿਹੜੀ ਹੈ ਨਾ, ਇਹ ਕਲਾ ਦੀ ਕੀਮਤ ਨਹੀਂ ਭਰਦੀ, ਇਹ ਸ਼ੋਹਰਤ ਦੀ ਕੀਮਤ ਭਰਦੀ ਹੈ।
ਹੂੰ।
ਹਰ ਇੱਕ ਨੇ ਹੀ ਹਸਰਤ ਪਾਲੀ ਹੁੰਦੀ ਏ, ਕੋਈ ਤੇਰੇ ਵਰਗਾ।
ਜਦੋਂ ਰਾਈਟਰ ਸਿੰਗਰ ਕੋਲ ਜਾਊਗਾ ਕਿ ਮੇਰਾ ਗਾਣਾ ਕਰੋ, ਉਦੋਂ ਕੁਦਰਤੀ ਗੱਲ ਆ ਵੀ ਉਹਦਾ ਮੁੱਲ ਘਟੂਗਾ।
ਹੂੰ। ਮੁੱਲ ਘੱਟ ਜੂਗਾ।
ਜਦੋਂ ਸਿੰਗਰ ਜਿਹੜਾ ਚੱਲ ਕੇ ਰਾਈਟਰ ਕੋਲ ਆਊਗਾ, ਉਦੋਂ ਉਹਦਾ ਮੁੱਲ ਵਧੂਗਾ, ਉਦੋਂ ਉਹ ਪੈਸੇ ਮੰਗ ਵੀ ਸਕਦਾ ਤੇ ਉਹ ਆਪਦੀਆਂ ਸ਼ਰਤਾਂ ਰੱਖ ਵੀ ਸਕਦਾ।
ਹੂੰ। ਹੂੰ। ਹੂੰ।
ਇਹਦੇ 'ਚ ਨਾ ਸਾਰਾ ਕੁਝ ਜਸ ਜੀ ਇਹ ਨਾਮ ਬਣੇ ਦੀ ਗੱਲ ਹੈ।
ਹੂੰ।
ਕਿਸੇ ਵੀ ਤਰੀਕੇ, ਮਤਲਬ ਹੁਣ ਜਿਹੜਾ ਦੌਰ ਹੈ ਨਾ, ਉਹਦੇ 'ਚ ਸ਼ੋਹਰਤ ਦਾ ਬੜੀ ਅਹਿਮੀਅਤ ਹੈ। ਕੱਲ੍ਹ ਪਰਸੋਂ ਕੋਈ ਕਿਸੇ ਮੇਰੀ ਪੋਸਟ ਦੇ ਉੱਤੇ ਇੱਕ ਬੜੇ ਸੂਝਵਾਨ ਮੇਰੇ ਸਾਥੀ ਨੇ, ਉਹਨਾਂ ਦਾ ਕਮੈਂਟ ਸੀਗਾ, ਕਹਿੰਦੇ ਯਾਰ ਵੀ ਕਲਾਕਾਰ ਵੀ ਤਾਂ ਬਹੁਤ ਮਹਿੰਗੇ ਬਜਟ ਲੈਂਦੇ ਆ, ਜਿਹੜੇ ਕਹਿੰਦੇ ਵੀ ਅਸੀਂ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਉਹਨਾਂ ਦਾ ਪ੍ਰੋਗਰਾਮ ਲਵਾਉਣਾ ਔਖਾ ਹੋ ਗਿਆ।
ਹੂੰ।
ਤਾਂ ਉੱਥੇ ਮੈਂ ਜਵਾਬ ਦਿੱਤਾ ਸੀ ਕਿ ਐਕਚੁਅਲ 'ਚ ਕਲਾਕਾਰ ਜਿਹੜਾ ਉਹ ਪਹਿਲਾਂ ਇੱਕ ਗੁੰਮਨਾਮੀ ਦੇ ਰਸਤੇ ਤੋਂ ਨਿਕਲਦਾ, ਉਹ ਸ਼ੋਹਰਤ ਤੱਕ ਪਹੁੰਚਣ ਲੱਗਿਆ ਉਹਨੂੰ ਟਾਈਮ ਲੱਗਦਾ।
ਹੂੰ। ਹੂੰ।
ਅੱਜ ਦੀ ਡੇਟ ਦੇ ਵਿੱਚ ਦੁਨੀਆ ਜਿਹੜੀ ਹੈ ਨਾ, ਇਹ ਕਲਾ ਦੀ ਕੀਮਤ ਨਹੀਂ ਭਰਦੀ, ਇਹ ਸ਼ੋਹਰਤ ਦੀ ਕੀਮਤ ਭਰਦੀ ਹੈ।
ਹੂੰ।
ਕਈ ਵਾਰੀ ਸਾਡੇ ਨਾਲ ਵੀ ਪਹਿਲਾਂ ਇੱਦਾਂ ਹੁੰਦਾ ਸੀ, ਜਿਵੇਂ ਬੰਦੇ ਦਾ ਫੋਨ ਆਉਣਾ ਕਿ ਬਾਈ ਤੁਸੀਂ ਬਹੁਤ ਵਧੀਆ ਗਾਉਂਦੇ ਹੋ, ਬੜੀ ਸਾਫ਼ ਸੁਥਰੀ ਕਲਮ ਹੈ, ਪਰਿਵਾਰ 'ਚ ਬੈਠ ਕੇ ਸੁਣਨ ਵਾਲੀ, ਇੱਦਾਂ ਦੀਆਂ ਕਲਮਾਂ ਨੂੰ ਪ੍ਰਮੋਟ ਹੋਣਾ ਚਾਹੀਦਾ, ਇੱਦਾਂ ਦੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਪਰ ਜਦੋਂ ਉਹਦੇ ਆਪਦੇ ਘਰੇ ਫੰਕਸ਼ਨ ਹੁੰਦਾ ਸੀ ਜਾਂ ਉਹਦੇ ਆਪਦੇ ਪਿੰਡ 'ਚ ਟੂਰਨਾਮੈਂਟ ਹੈ, ਜਿਹੜਾ ਉਹੀ ਪ੍ਰਬੰਧਕ ਹੈ, ਉਹ ਉੱਥੇ ਕਲਾਕਾਰ ਡਿਸਾਈਡ ਕਰਨ ਵੇਲੇ ਸੋਚਦਾ ਸੀ ਵੀ ਯਾਰ ਵੀ ਇਹਨੂੰ ਬੁਲਾ ਤਾਂ ਲਵਾਂ, ਪਰ ਇਹ ਚੱਲਣਾ ਨਹੀਂ, ਇਹਨੂੰ ਜਾਣਦਾ ਕੋਈ ਨਹੀਂ, ਮੈਂ ਉਹਨੂੰ ਬੁਲਾਵਾਂ ਜਿਹੜਾ ਮਸ਼ਹੂਰ ਹੈ।
ਹੂੰ। ਚੱਲਦਾ ਕਿਹੜਾ? ਹਾਂ। ਹੂੰ।
ਤੇ ਨੈਚੁਰਲੀ ਗੱਲ ਹੈ, ਜਿਹੜਾ ਮਸ਼ਹੂਰ ਹੋਇਆ ਉਹ ਕੋਈ ਕੀਮਤ ਭਰ ਕੇ ਮਸ਼ਹੂਰ ਹੋਇਆ ਨਾ, ਤਾਂ ਉਹ ਫਿਰ ਕੀਮਤ ਤਾਂ ਵਸੂਲੂਗਾ ਨਾ ਤੁਹਾਡੇ ਤੋਂ।
ਹੂੰ।
ਮਤਲਬ ਇੱਕ ਕਲਾਕਾਰ ਨੂੰ ਇੱਥੇ ਫਿਰ ਉਹੀ ਗੱਲ ਆ ਜਾਂਦੀ ਵੀ ਜਿਹੜੀ ਸਾਡੀ ਆਡੀਅੰਸ ਆ, ਆਡੀਅੰਸ ਕਲਾ ਨੂੰ ਅਹਿਮੀਅਤ ਘੱਟ ਦਿੰਦੀ ਹੈ, ਜਿਹੜੀ ਮਸ਼ਹੂਰੀ ਆ ਉਹਨੂੰ ਅਹਿਮੀਅਤ ਵੱਧ ਦਿੰਦੀ।
ਹੂੰ।
ਇਸੇ ਕਰਕੇ ਫਿਰ ਸਾਡੇ ਕਲਾਕਾਰਾਂ ਨੇ ਵੀ ਇਹ ਰਾਹ ਅਖਤਿਆਰ ਕੀਤਾ ਕਿ ਤੁਸੀਂ ਕਲਾ ਦੀ ਬਜਾਏ ਮਸ਼ਹੂਰ ਹੋਣ 'ਤੇ ਫੋਕਸ ਦਿਓ ਵੀ ਤੁਸੀਂ ਮਸ਼ਹੂਰ ਕਿਵੇਂ ਹੋ ਸਕਦੇ ਹੋ। ਉਹ ਚਾਹੇ ਤੁਸੀਂ ਕੋਈ ਵਾਹਿਯਾਤ ਗੱਲ ਕਰਕੇ ਮਸ਼ਹੂਰ ਹੋ ਸਕਦੇ ਹੋ ਤਾਂ ਤੁਸੀਂ ਹੋ ਜਾਓ, ਤੁਸੀਂ ਕੰਟਰੋਵਰਸੀ ਕ੍ਰੀਏਟ ਕਰਕੇ ਚਰਚਾ 'ਚ ਆ ਸਕਦੇ ਹੋ, ਮਤਲਬ ਤੁਸੀਂ ਚਰਚਾ 'ਚ ਰਹਿਣੇ ਚਾਹੀਦੇ ਹੋ। ਉਹ ਉਸ ਚੀਜ਼ ਤੇ ਵੱਧ ਫੋਕਸ ਹੋ ਗਿਆ, ਕਿਉਂਕਿ ਦੁਨੀਆ ਵੀ ਉਸੇ ਚੀਜ਼ ਨੂੰ ਅਹਿਮੀਅਤ ਦੇ ਰਹੀ ਹੈ। ਕਿਉਂਕਿ ਲੋਕ ਇਹ ਚਾਹੁੰਦੇ ਨੇ ਵੀ ਯਾਰ ਅੱਛਾ ਗਾਣਾ ਕੋਈ ਕੀ ਗਾ ਰਿਹਾ ਜਾਂ ਕੀ ਲਿਖ ਰਿਹਾ, ਇਹ ਅਹਿਮੀਅਤ ਨਹੀਂ ਹੈ, ਇਹਨੂੰ ਨਾਮ ਹੈਗਾ, ਕਿਉਂਕਿ ਲੋਕ ਨਾਂ ਨੂੰ ਸੁਣਦੇ ਆ। ਹੁਣ ਤਾਂ ਮਤਲਬ ਕਈ ਵਾਰੀ ਮੈਂ ਵੀ ਦੇਖਿਆ ਵੀ ਲੋਕ ਇਹ ਕਹਿੰਦੇ ਵੀ ਕਿੱਥੇ ਚੱਲੇ ਆ, ਕਹਿੰਦਾ ਫਲਾਣੇ ਕਲਾਕਾਰ ਨੂੰ ਵੇਖਣ ਚੱਲੇ ਆ, ਉੱਥੇ ਫਲਾਣਾ ਕਲਾਕਾਰ ਲੱਗਿਆ ਉਹਨੂੰ ਵੇਖਣ ਚੱਲੇ ਆ, ਪਰ ਸੁਣਨ ਨਹੀਂ, ਵੇਖਣ ਚੱਲੇ ਆ।
ਵੇਖਣ ਚੱਲੇ ਆ।
ਤਾਂ ਇਹ ਹਾਂ, ਇਹ ਕੁਝ ਚੇਂਜ ਆਏ ਨੇ, ਇਹ ਇਸ ਦੌਰ ਦੀਆਂ ਬਦਲੀਆਂ ਹੋਈਆਂ ਸਥਿਤੀਆਂ ਨੇ ਔਰ ਦੌਰਾਂ ਨੇ ਬਦਲਣਾ ਹੀ ਹੁੰਦਾ।
ਗਾਇਕੀ ਪਿੱਛੇ ਰਹਿ ਗਈ ਨਾ ਫਿਰ, ਮੁਹਾਂਦਰਾ ਮੂਹਰੇ ਆ ਗਿਆ।
ਠੀਕ ਹੈ, ਔਰ ਇਹ ਸਾਡੇ ਦੌਰ ਦਾ ਸੱਚ ਹੈ ਵੀ ਇਹ ਤਬਦੀਲੀ, ਔਰ ਸਾਨੂੰ ਇਹਨੂੰ ਐਕਸੈਪਟ ਕਰ ਲੈਣਾ ਚਾਹੀਦਾ ਵੀ ਆਡੀਅੰਸ ਦੇ ਵਿੱਚ ਵੀ ਤਬਦੀਲੀ ਆਈ ਹੈ। ਚੰਗੀ ਚੀਜ਼ ਤਾਂ ਚੱਲੂਗੀ ਜੇ ਉਹਨੂੰ ਸੁਣਨ ਮੰਨਣ ਵਾਲੇ ਲੋਕ ਹੋਣਗੇ ਜਿੰਨੇ ਕੁ ਗਿਣਤੀ ਦੇ ਮੁਤਾਬਕ।
ਬਿਲਕੁਲ।
ਤਾਂ ਜਦੋਂ ਅਸੀਂ ਇਹ ਕਹਿੰਦੇ ਨੇ ਵੀ ਕਲਾ 'ਚ ਉਹ ਆ ਰਹੀ ਹੈ ਘਾਟ ਜਾਂ ਉਹਦੇ 'ਚ ਆ ਰਹੀ, ਤਾਂ ਲਿਖਣ ਉਹਦੇ ਜਿਹੜੇ ਸਰੋਤੇ ਨੇ ਜਾਂ ਉਹਦੇ ਜਿਹੜੇ ਦਰਸ਼ਕ ਨੇ ਜਾਂ ਉਹਦੇ ਜਿਹੜੇ ਪਾਠਕ ਨੇ, ਉਹਨਾਂ ਦਾ ਵੀ ਮਿਆਰ ਉਸ ਤਰੀਕੇ ਦਾ ਨਹੀਂ ਬਣ ਪਾ ਰਿਹਾ।
ਹੂੰ।